ਗਣਪਤੀ ਬੱਪਾ ਜੀ ਨੂੰ ਬਿਰਾਜਮਾਨ ਕੀਤਾ ਗਿਆ, ਜਿਸ ਦੀ ਅਤੀ ਖੁਸ਼ੀ ਹੈ ਸਾਰੇ ਇਲਾਕਾ ਵਾਸੀਆਂ ਨੂੰ ਵੀ ਤੇ ਸੰਕੀਰਤਨ ਦੀ ਜਿਹੜੀ ਹੈ ਉਹ ਲਗਾਤਾਰ ਚੱਲ ਰਿਹਾ ਹੈ।
ਸਾਰੇ ਇੱਥੇ ਲੋਕ ਆਪਣੇ ਦੁੱਖ ਲੈ ਕੇ ਆਉਂਦੇ ਹੈ ਤੇ ਗਣਪਤੀ ਜੀ ਉਹਨਾਂ ਦੇ ਦੁੱਖ ਹਰਦੇ ਹੈ। ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਗਣਪਤੀ ਮਹੋਤਸਵ ਸ਼ੁਰੂ ਹੋ ਚੁੱਕਾ ਹੈ, ਆਪਣੇ ਘਰਾਂ ਤੋਂ ਬਾਹਰ ਨਿਕਲਣ।
7 ਤਰੀਕ ਤੋਂ ਲੈ ਕੇ 16 ਤਰੀਕ ਤੱਕ ਦਾ ਜਿਹੜਾ ਇਹ ਮਹਾਨ ਉਤਸਵ ਹੈ, ਇਹਦੇ ਵਿੱਚ ਸ਼ਾਮਲ ਹੋਵੋ, ਆਪਣੀਆਂ ਖੁਸ਼ੀਆਂ ਲਓ। ਰਿੱਧੀ ਸਿੱਧੀ ਦੇ ਮਾਲਕ ਅੱਜ ਸਾਡੇ ਸ਼ਹਿਰ 'ਚ ਆਏ ਹੋਏ ਹੈ।
ਗਣਪਤੀ ਉਤਸਵ ਮਨਾਉਣ ਦਾ ਉਤਸ਼ਾਹ ਸਾਡੇ 'ਚ ਹੈਗਾ, ਸਾਡੇ ਤੇ ਕਿਰਪਾ ਬਣਾਈ ਰੱਖਣਾ ਤੇ ਜਿੰਨੇ ਵੀ ਭਗਤ ਆਣਗੇ ਇੱਥੇ ਸਾਰਿਆਂ ਦੀਆਂ ਝੋਲੀਆਂ ਭਰ ਕੇ ਰੱਖਣਾ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ Ludhiana ਨਿਵਾਸੀਆਂ ਨੂੰ ਪ੍ਰਾਰਥਨਾ ਕਰਦਾ ਕਿ ਗਣਪਤੀ ਉਤਸਵ ਦੇ ਵਿੱਚ ਸ਼ਾਮਲ ਹੋਵੋ।
ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਸਾਰੀਆਂ ਸੁਸਾਇਟੀਆਂ ਨੂੰ ਚਾਹੀਦਾ ਹੈ ਕਿ ਰੱਜ ਗੱਜ ਕੇ ਬਹੁਤ ਹੀ ਹੁਲਾਸ ਨਾਲ ਇਹ ਮਨਾਉਣੇ ਚਾਹੀਦੇ ਹੈ। ਔਰ ਜਿੰਨੇ ਵੀ ਭਗਤ ਗਣੇਸ਼ ਉਤਸਵ ਤੇ ਆਏ ਹੋਏ ਆ, ਜੋ ਜੋ ਆਪਣੀਆਂ ਮਨੋਕਾਮਨਾ ਭਾਵਨਾ ਲੈ ਲੈ ਕੇ ਆਏ ਆ, ਗਣੇਸ਼ ਜੀ ਦੇ ਪ੍ਰਾਰਥਨਾ ਕਰਦੇ ਆ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ।
ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਅੱਜ ਤੋਂ ਜਿਹੜਾ ਇਹ ਮਹੋਤਸਵ ਸ਼ੁਰੂ ਹੋਇਆ ਹੈ, ਉਹਦੇ ਵਿੱਚ ਵੱਧ ਤੋਂ ਵੱਧ ਆਓ ਤੇ ਗਣਪਤੀ ਜੀ ਦੇ ਆਸ਼ੀਰਵਾਦ ਲੈ ਕੇ ਜਾਓ।
ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਇਸ ਵੇਲੇ ਹੈਗੇ ਹਾਂ Ludhiana ਸ਼ਹਿਰ ਦੇ ਦੁਰਗਾ ਮਾਤਾ ਮੰਦਰ BRS ਨਗਰ ਤੇ, ਜਿੱਥੇ ਕਿ Ganesh Mahotsav ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਤੇ ਆਓ ਫਿਰ ਗੱਲ ਕਰਦੇ Ludhiana ਵਾਸੀਆਂ ਨੂੰ, ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ Ganesh Mahotsav ਮਨਾਇਆ ਜਾ ਰਿਹਾ ਹੈ। ਹਾਂਜੀ, ਗਣਪਤੀ ਬੱਪਾ ਮੋਰੀਆ।
ਗਣਪਤੀ ਬੱਪਾ ਮੋਰੀਆ। ਅੱਜ ਦੁਰਗਾ ਮਾਤਾ ਮੰਦਰ BRS ਨਗਰ ਵਿਖੇ ਗਣਪਤੀ ਬੱਪਾ ਜੀ ਨੂੰ ਬਿਰਾਜਮਾਨ ਕੀਤਾ ਗਿਆ, ਜਿਸ ਦੀ ਅਤੀ ਖੁਸ਼ੀ ਹੈ ਸਾਰੇ ਇਲਾਕਾ ਵਾਸੀਆਂ ਨੂੰ ਵੀ ਤੇ ਸੰਕੀਰਤਨ ਦੀ ਜਿਹੜੀ ਹੈ ਉਹ ਲਗਾਤਾਰ ਚੱਲ ਰਿਹਾ ਹੈ, ਲੰਗਰ ਲਗਾਤਾਰ ਚੱਲ ਰਿਹਾ ਹੈ। ਸਾਰੀ ਪ੍ਰਬੰਧਕ ਕਮੇਟੀ ਜਿਹੜੀ ਹੈ ਇਸ ਵਿੱਚ ਸ਼ਾਮਲ ਹੋ ਰਹੀ ਹੈ ਤੇ ਸੰਗਤਾਂ ਦਾ ਬਹੁਤ ਜ਼ਿਆਦਾ ਰਸ਼ ਹੈ। ਤੇ ਅਸੀਂ ਅਪੀਲ ਕਰਦੇ ਹਾਂ Ludhiana ਵਾਸੀਆਂ ਨੂੰ ਕਿ ਇੱਥੇ ਆਓ, 7 ਤਰੀਕ ਤੋਂ ਲੈ ਕੇ 16 ਤਰੀਕ ਤੱਕ ਦਾ ਜਿਹੜਾ ਇਹ ਮਹਾਨ ਉਤਸਵ ਹੈ, ਇਹਦੇ ਵਿੱਚ ਸ਼ਾਮਲ ਹੋਵੋ, ਆਪਣੀਆਂ ਖੁਸ਼ੀਆਂ ਲਓ। ਰਿੱਧੀ ਸਿੱਧੀ ਦੇ ਮਾਲਕ ਅੱਜ ਸਾਡੇ ਸ਼ਹਿਰ 'ਚ ਆਏ ਹੋਏ ਹੈ। ਕਿਰਪਾ ਕਰੋ, ਸਾਰੇ ਆਪਣੀਆਂ ਖੁਸ਼ੀਆਂ ਲੈ ਕੇ ਜਾਓ। ਗਣਪਤੀ ਬੱਪਾ ਮੋਰੀਆ।
ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ।
ਹਾਂਜੀ ਵਾਲੀਆ ਸਾਹਿਬ, ਕਿਸ ਪ੍ਰਕਾਰ ਦੇ ਨਾਲ ਇਸ ਸਾਲ ਜਿਹੜਾ ਦੁਰਗਾ ਮਾਤਾ ਮੰਦਰ Ganesh Mahotsav ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ?
ਗਣਪਤੀ ਬੱਪਾ ਮੋਰਿਆ। ਅੱਜ ਭਾਈ ਰਣਧੀਰ ਸਿੰਘ ਨਗਰ ਦੁਰਗਾ ਮਾਤਾ ਮੰਦਿਰ ਦੇ ਵਿੱਚ Ganesh Mahotsav ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਸਾਰੇ BRS ਨਗਰ ਨਿਵਾਸੀਆਂ ਨੂੰ ਵੀ ਇੱਥੇ ਆਉਣ ਤੇ ਗਣਪਤੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਗਣਪਤੀ ਬਾਪਾ ਮੋਰਿਆ। ਮੈਂ ਸ਼ਮਸ਼ੇਰ ਬਖਸ਼ੀ। ਅੱਜ ਗਣਪਤੀ ਉਤਸਵ ਦਾ ਤਿਉਹਾਰ ਸ਼ੁਰੂ ਹੋਇਆ। ਸਾਰੇ ਭਾਰਤ ਵਿੱਚ ਨਹੀਂ, ਸਾਰੇ ਵਰਲਡ ਵਿੱਚ ਮਨਾਇਆ ਜਾਂਦਾ ਹੈ ਬਾਬਾ ਜੀ ਦਾ ਇਹ ਦਿਨ 7 ਤਰੀਕ ਤੋਂ ਲੈ ਕੇ 16 ਤਰੀਕ ਤੱਕ। ਅਸੀਂ ਵੀ ਦੁਰਗਾ ਮਾਤਾ ਮੰਦਿਰ BRS ਨਗਰ ਵਿੱਚ ਇਸ ਤਿਉਹਾਰ ਨੂੰ ਅੱਜ ਪਹਿਲੇ ਦਿਨ ਸ਼ੁਰੂਆਤ ਕੀਤੀ ਹੈ ਤੇ ਗਣਪਤੀ ਬਾਬਾ ਜੀ ਦੇ ਚਰਨਾਂ ਵਿੱਚ ਨਿਵੇਦਨ ਹੈ ਕਿ ਜਿਸ ਤਰ੍ਹਾਂ ਜਿਸ ਵੀ ਭਾਵਨਾ ਦੇ ਨਾਲ ਅਸੀਂ ਇਹ ਗਣਪਤੀ ਉਤਸਵ ਮਨਾਉਣ ਦਾ ਉਤਸ਼ਾਹ ਸਾਡੇ 'ਚ ਹੈਗਾ, ਸਾਡੇ ਤੇ ਕਿਰਪਾ ਬਣਾਈ ਰੱਖਣਾ ਤੇ ਜਿੰਨੇ ਵੀ ਭਗਤ ਆਣਗੇ ਇੱਥੇ ਸਾਰਿਆਂ ਦੀਆਂ ਝੋਲੀਆਂ ਭਰ ਕੇ ਰੱਖਣਾ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ Ludhiana ਨਿਵਾਸੀਆਂ ਨੂੰ ਪ੍ਰਾਰਥਨਾ ਕਰਦਾ ਕਿ ਗਣਪਤੀ ਉਤਸਵ ਦੇ ਵਿੱਚ ਸ਼ਾਮਲ ਹੋਵੋ। ਇਹ ਸਾਡੇ ਲਈ ਨਹੀਂ ਤੁਸੀਂ ਆਣਾ, ਆਪਣੇ ਕਲਿਆਣ ਲਈ ਆਣਾ ਹੈ। ਸਾਰੇ ਆਓ, ਆਨੰਦ ਲਓ, ਭੋਜਨ ਵੀ ਛਕਣਾ, ਬਾਅਦ ਵਿੱਚ ਪ੍ਰਸ਼ਾਦ ਵੀ ਲੈ ਕੇ ਜਾਣਾ ਹੈ ਤੇ ਬਾਬਾ ਜੀ ਦੇ ਗਣਪਤੀ ਬਾਬਾ ਮੋਰਿਆ ਕਰਦੇ ਕਰਦੇ ਘਰ ਜਾਣਾ ਹੈ। ਧੰਨਵਾਦ।
ਮੈਂ ਸੁਨੀਲ ਸ਼ਾਰਦਾ ਗਣਪਤੀ ਮਹੋਤਸਵ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਿੱਦਾਂ ਗਣਪਤੀ ਜੀ ਨੂੰ ਵਿਘਨ ਹਰਤਾ ਕਿਹਾ ਜਾਂਦਾ ਹੈ, ਇਹ ਵਿਘਨ ਹਰਦੇ ਹੈ ਤੇ ਸਾਰੇ ਇੱਥੇ ਲੋਕ ਆਪਣੇ ਦੁੱਖ ਲੈ ਕੇ ਆਉਂਦੇ ਹੈ ਤੇ ਗਣਪਤੀ ਜੀ ਉਹਨਾਂ ਦੇ ਦੁੱਖ ਹਰਦੇ ਹੈ। ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਗਣਪਤੀ ਮਹੋਤਸਵ ਸ਼ੁਰੂ ਹੋ ਚੁੱਕਾ ਹੈ, ਆਪਣੇ ਘਰਾਂ ਤੋਂ ਬਾਹਰ ਨਿਕਲਣ, ਨਿਕਲ ਕੇ ਮੰਦਰ ਆਉਣ ਤੇ ਆਨੰਦ ਲੈਣ। ਜੋ ਇੱਥੇ ਪਹਿਲੇ ਦਿਨ ਹੀ ਇੰਨੀ ਰੱਬ ਨੇ ਰੌਣਕਾਂ ਲਾਈਆਂ ਹੋਈਆਂ, ਉਹਨੂੰ ਆ ਕੇ ਦੇਖਣ, ਇੰਜੋਏ ਕਰਨ। ਤੇ
ਗਣਪਤੀ ਬੱਪਾ ਮੋਰੀਆ। ਮੈਂ ਰਾਜੇਸ਼ ਅਗਰਵਾਲ। ਗਣਪਤੀ ਉਤਸਵ ਜੋ ਕਿ 7 ਤਰੀਕ ਤੋਂ 17 ਤਰੀਕ ਤੱਕ ਬੜੇ ਹੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ ਔਰ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਸਾਰੀਆਂ ਸੁਸਾਇਟੀਆਂ ਨੂੰ ਚਾਹੀਦਾ ਹੈ ਕਿ ਰੱਜ ਗੱਜ ਕੇ ਬਹੁਤ ਹੀ ਹੁੱਲਾਸ ਨਾਲ ਇਹ ਮਨਾਉਣੇ ਚਾਹੀਦੇ ਹੈ। ਔਰ ਜਿੰਨੇ ਵੀ ਭਗਤ ਗਣੇਸ਼ ਉਤਸਵ ਤੇ ਆਏ ਹੋਏ ਆ, ਜੋ ਜੋ ਆਪਣੀਆਂ ਮਨੋਕਾਮਨਾ ਭਾਵਨਾ ਲੈ ਲੈ ਕੇ ਆਏ ਆ, ਗਣੇਸ਼ ਜੀ ਦੇ ਪ੍ਰਾਰਥਨਾ ਕਰਦੇ ਹਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਔਰ ਜੋ ਵੀ ਭਗਤ ਜਨ ਰਹਿ ਗਏ, ਅੱਜ ਨਹੀਂ ਆਏ, ਉਹ 17 ਤਰੀਕ ਤੱਕ ਆ ਕੇ ਗਣੇਸ਼ ਜੀ ਦਾ ਆਪਣਾ ਆਸ਼ੀਰਵਾਦ ਪ੍ਰਾਪਤ ਕਰਨ। ਗਣਪਤੀ ਬੱਪਾ ਮੋਰੀਆ।
ਜੈ ਗਣਪਤੀ ਬਾਪਾ। ਮੈਂ ਵਿਪਨ ਕੁਮਾਰ, ਮੈਂ ਪਹਿਲਾਂ ਤਾਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ, ਦੁਰਗਾ ਮਾਤਾ ਮੰਦਰ ਕਮੇਟੀ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਪ੍ਰੋਗਰਾਮ ਹਰ ਸਾਲ ਬੜੇ ਹਰਸ਼ੋਲਾਸ ਨਾਲ ਮਨਾਉਂਦੇ ਨੇ ਤੇ ਲੋਕਾਂ ਨੂੰ ਵੀ ਇਸੇ ਤਰ੍ਹਾਂ ਹਰਸ਼ੋਲਾਸ ਦੇ ਨਾਲ ਵੱਧ ਚੜ੍ਹ ਕੇ ਇੱਥੇ ਭਾਗ ਲੈਣਾ ਚਾਹੀਦਾ ਹੈ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਅੱਜ ਤੋਂ ਜਿਹੜਾ ਇਹ ਮਹੋਤਸਵ ਸ਼ੁਰੂ ਹੋਇਆ ਹੈ, ਉਹਦੇ ਵਿੱਚ ਵੱਧ ਤੋਂ ਵੱਧ ਆਓ ਤੇ ਗਣਪਤੀ ਜੀ ਦੇ ਆਸ਼ੀਰਵਾਦ ਲੈ ਕੇ ਜਾਓ। ਜੈ ਗਣਪਤੀ ਬਾਪਾ ਮੋਰੀਆ।
ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਗਣਪਤੀ ਬੱਪਾ।
ਮੋਰੀਆ।
ਕੈਮਰਾ ਪਰਸਨ ਧਰਮਾ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ।